ਕੌਮੀ ਸੰਸਥਾਗਤ ਦਰਜਾਬੰਦੀ ਫਰੇਮਵਰਕ ਯਾਨੀ N I R F ਵੱਲੋਂ ਜਾਰੀ ਸਾਲ ਦੋ ਹਜ਼ਾਰ ਚੌਵੀ ਦੀ ਦਰਜਾਬੰਦੀ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੂੰ ਦੇਸ਼ ਦੀਆਂ ਪਚੱਤਰ ਖੇਤੀ ਯੂਨੀਵਰਸਿਟੀਆਂ ਵਿੱਚੋਂ ਸਿਖਰਲੇ ਸਥਾਨ ਦੀ ਦਰਜਾਬੰਦੀ ਹਾਸਲ ਹੋਈ ਏ। ਲਗਾਤਾਰ ਦੂਜੇ ਸਾਲ P A U ਦੇਸ਼ ਦੀ ਸਭ ਤੋਂ ਵਧੀਆ ਖੇਤੀਬਾੜੀ ਯੂਨੀਵਰਸਿਟੀ ਐਲਾਨੀ ਗਈ ਏ। ਇਸ ਬਾਰੇ ਕਰਵਾਈ ਗਈ ਪ੍ਰੈਸ ਕਾਨਫਰੰਸ ਦੌਰਾਨ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਗੌਸਲ ਨੇ ਯੂਨੀਵਰਸਿਟੀ ਦੇ ਮਾਣਮੱਤੇ ਇਤਿਹਾਸ ਦੀ ਝਲਕ ਪੇਸ਼ ਕੀਤੀ। ਡਾਕਟਰ ਗੌਸਲ ਨੇ P A U ਵੱਲੋਂ N I R F ਦੀ ਦਰਜਾਬੰਦੀ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਉੱਪਰ ਮਾਣ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਇਸ ਉੱਚਤਾ ਦਾ ਆਧਾਰ P A U ਦੀ ਖੇਤੀ ਖੋਜ, ਵਿੱਦਿਅਕ ਪ੍ਰਣਾਲੀ ਅਤੇ ਪਸਾਰ ਢਾਂਚੇ ਨੂੰ ਮੰਨਿਆ ਗਿਆ ਏ।
ਸੋ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਤੇ ਮਾਣ ਵਾਲੀ ਗੱਲ ਹੈ ਕਿ ਪੰਜਾਬ ਯੂਨੀਵਰਸਿਟੀ ਜੋ ਹੈ, ਨਿਰਫ ਦੀ ਰੈਂਕਿੰਗ ਜੋ ਹੋਈ ਹੈ, ਦੋ ਦਿਨ ਪਹਿਲੇ ਅਨਾਉਂਸ ਹੋਈ ਹੈ ਨਵੀਂ ਦਿੱਲੀ ਦੇ ਵਿੱਚ, ਸੋ ਉਹਦੇ ਮੁਤਾਬਕ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਉਹ ਨੰਬਰ ਇੱਕ ਤੇ ਟੌਪ ਤੇ ਆਈ ਹੈ ਤੇ ਇੰਡੀਆ ਦੇ ਵਿੱਚ ਜੋ ਸਾਡੀਆਂ ਪਚੱਤਰ ਐਗਰੀਕਲਚਰ ਯੂਨੀਵਰਸਿਟੀਆਂ ਨੇ, ਸੋ ਉਹਨਾਂ ਦੇ ਟੌਪ ਤੇ ਆਈ ਹੈ। ਤੇ ਜਦੋਂ ਅਸੀਂ ਰਿਸਰਚ ਇੰਸਟੀਚਿਊਟਸ ਵੀ ਵਿੱਚ ਇਨਕਲੂਡ ਕਰ ਲੈਂਦੇ ਹਾਂ, ਫਿਰ ਤੀਜੇ ਨੰਬਰ ਤੇ ਹੈਗੀ। ਤੇ ਪਿਛਲੇ ਸਾਲ ਵੀ ਅਸੀਂ ਇਹ ਰੇਟਿੰਗ 'ਚ ਪਾਰਟਿਸਿਪੇਟ ਕੀਤਾ ਸੀ ਤੇ ਉਦੋਂ ਵੀ ਪੰਜਾਬ ਯੂਨੀਵਰਸਿਟੀ ਜਿਹੜੀ ਸੀ, ਉਹ ਨੰਬਰ ਇੱਕ ਤੇ ਸੀ। ਸੋ।